ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ lok - Rai channel ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਅੱਜ ਤੁਹਾਨੂੰ ਇੱਕ ਅਜਿਹੀ ਜਾਣਕਾਰੀ ਦੇਣ ਜਾ ਰਹੇ ਹਾਂ ਜਿਸ ਨਾਲ ਤੁਹਾਡੀ ਗਰੀਬੀ ਕੱਟੀ ਜਾਵੇਗੀ ਤੇ ਤੁਸੀਂ ਬਹੁਤ ਅਮੀਰ ਹੋ ਜਾਓਗੇ। ਤੁਹਾਡੇ ਕੋਲ ਜੋ ਸਭ ਤੋਂ ਮਹਿੰਗੀ ਧਾਤ ਸੋਨਾ ਹੈ, ਉਹ ਇੱਕ ਇੱਕ ਕੁਇੰਟਲ ਤੁਹਾਡੇ ਕੋਲ ਪਹੁੰਚ ਜਾਵੇਗਾ। ਜੋ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੋ ਵੀਡੀਓ ਦੇ ਅੰਤ ਤੱਕ ਤੁਸੀਂ ਇਸ ਨੂੰ ਜ਼ਰੂਰ ਦੇਖਣਾ, ਵੀਡੀਓ ਤੇ ਬਣੇ ਰਹਿਣਾ ਕਿ ਤੁਹਾਨੂੰ ਕਿਵੇਂ ਇੱਕ ਕੁਇੰਟਲ ਸੋਨਾ ਮਿਲੇਗਾ ਔਰ ਇਹ ਸੋਨਾ ਕਿੱਥੋਂ ਆਵੇਗਾ, ਇਸ ਦੇ ਬਾਰੇ ਇਸ ਵੀਡੀਓ ਦੇ ਵਿੱਚ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ। ਜੋ ਵਿਗਿਆਨੀਆਂ ਨੇ ਬਹੁਤ ਹੀ ਵੱਡਾ ਇੱਕ ਰਹੱਸਮਈ ਖਜ਼ਾਨਾ ਕੱਢ ਕੇ ਲੈ ਕੇ ਆਏ ਨੇ, ਜੋ ਤੁਹਾਡੇ ਧਰਤੀ ਦੇ ਥੱਲੇ ਹੀ ਬਹੁਤ ਸਾਰਾ ਸੋਨਾ ਜਿਹੜਾ ਪਿਆ ਹੈ। ਸੋ ਵਿਗਿਆਨੀਆਂ ਨੇ ਜੋ ਅਸੰਭਵ ਸੀ ਉਸ ਨੂੰ ਸੰਭਵ ਕਰ ਲਿਆ। ਸੋ ਹੁਣ ਜੋ ਖੋਜਾਂ ਹੋ ਰਹੀਆਂ ਸੀ ਧਰਤੀ ਦੇ ਉੱਪਰ ਕਿ ਧਰਤੀ ਦੇ ਅੰਦਰ ਕਿਹੜੀਆਂ-ਕਿਹੜੀਆਂ ਧਾਤਾਂ ਛੁਪੀਆਂ ਹੋਈਆਂ ਨੇ, ਉਹ ਧਾਤਾਂ ਕਿੰਨੀ ਡੂੰਘਾਈ ਤੇ ਨੇ, ਉਹਨਾਂ ਨੂੰ ਕਿਵੇਂ ਕੱਢਿਆ ਜਾਵੇ। ਜੋ ਸਭ ਤੋਂ ਵੱਧ ਮਹਿੰਗੀ ਧਾਤ ਸੋਨਾ ਹੈ, ਅਮੀਰਾਂ ਦਾ ਇਹ ਬਹੁਤ ਜ਼ਿਆਦਾ ਗਹਿਣੇ ਬਣਾਏ ਜਾਂਦੇ ਨੇ ਔਰ ਇਹ ਸੋਨੇ ਨੂੰ ਜਿਹੜਾ ਕਿ ਤੋਲਿਆਂ ਦੇ ਹਿਸਾਬ ਦੇ ਵਿੱਚ ਇਸ ਦਾ ਜਿਹੜਾ ਰੇਟ ਹੁੰਦਾ। ਸੋ ਸੋਨਾ ਧਾਤ ਜੇਕਰ ਤੁਸੀਂ ਸੋਚੋ ਤੁਹਾਡੇ ਕੋਲ ਇੱਕ ਕੁਆਂਟਲ ਆ ਜਾਵੇ ਤਾਂ ਫਿਰ ਤੁਸੀਂ ਕਿੰਨੇ ਅਮੀਰ ਹੋਗੇ। ਸੋ ਅਜਿਹਾ ਹੀ ਕਰਨ ਜਾ ਰਹੀਆਂ ਨੇ ਸਰਕਾਰਾਂ, ਅਜਿਹਾ ਹੀ ਹੁਣ ਕੁਝ ਹੋਣ ਜਾ ਰਿਹਾ ਹੈ, ਜਿਸ ਦੇ ਬਾਰੇ ਹੁਣ ਜੋ ਵਿਗਿਆਨੀਆਂ ਨੇ ਪਤਾ ਲਗਾਇਆ ਕਿ ਸਾਡੇ ਸਭ ਤੋਂ ਵੱਧ ਧਰਤੀ ਹੇਠ ਸੋਨਾ ਪਿਆ ਹੈ, ਪਰ ਅਸੀਂ ਉਸ ਨੂੰ ਕੱਢਣ ਵਿੱਚ ਸਫਲ ਕਿਵੇਂ ਹੋਵਾਂਗੇ। ਸੋ ਵਿਗਿਆਨੀਆਂ ਨੇ ਉਹ ਨਵੀਂ ਤਕਨੀਕ ਲੱਭ ਰਹੀ ਹੈ ਜਿਸ ਰਾਹੀਂ ਉਹ ਸੋਨਾ ਨਿਕਲੇਗਾ। ਸੋ ਦੁਨੀਆ ਵਿੱਚ ਅਮੀਰ ਬਣਨ ਲਈ ਹਰ ਕੋਈ ਸੋਚਦਾ ਹੈ, ਹਰ ਇੱਕ ਇਨਸਾਨ ਦਾ ਸੁਪਨਾ ਹੁੰਦਾ ਕਿ ਮੈਂ ਅਮੀਰ ਹੋਵਾਂ, ਮੇਰੇ ਕੋਲ ਬਹੁਤ ਧਨ ਹੋਵੇ, ਅਮੀਰਾਂ ਵਾਲੀ ਲਗਜ਼ਰੀ ਜ਼ਿੰਦਗੀ ਜੀਵਾਂ। ਸੋ ਉਹ ਹੁਣ ਤੁਹਾਡਾ ਸੁਪਨਾ ਪੂਰਾ ਹੋ ਜਾਵੇਗਾ। ਵਿਗਿਆਨੀਆਂ ਨੇ ਜੋ ਇਸ ਦਾ ਸਾਰਾ ਤਰੀਕਾ ਲੱਭਿਆ, ਜੋ ਦੁਨੀਆ ਵਿੱਚ ਸਭ ਤੋਂ ਵੱਧ ਸੋਨਾ ਧਾਤ ਜਿਹੜੀ ਏ ਉਹ ਮਹਿੰਗੀ ਏ। ਸੋ ਉਹਨਾਂ ਨੂੰ ਸੋਨੇ ਨੂੰ ਲੈ ਕੇ ਜੋ ਹਰ ਪਾਸੇ ਜਿਹੜਾ ਕਿ ਖੋਜਾਂ ਕੀਤੀਆਂ ਜਾ ਰਹੀਆਂ ਸੀ, ਧਰਤੀ ਦੇ ਥੱਲੇ ਇੰਨਾ ਸੋਨਾ ਪਾਇਆ ਗਿਆ ਜੋ ਕਿ ਅੱਜ ਸਾਰੀ ਦੁਨੀਆ ਦੇ ਵਿੱਚ ਇੱਕ ਇੱਕ ਕੁਆਂਟਲ ਵੀ ਸੋਨਾ ਵੰਡ ਦਿੱਤਾ ਜਾਵੇ ਤਾਂ ਫਿਰ ਵੀ ਉਹ ਸੋਨਾ ਖਤਮ ਨਹੀਂ ਹੋਵੇਗਾ। ਕੀ ਇਹ ਸੰਭਵ ਹੈ? ਜੇਕਰ ਵਿਗਿਆਨੀਆਂ ਦੀ ਮੰਨੀਏ ਤਾਂ ਦੁਨੀਆ ਵਿੱਚ ਇੰਨਾ ਸੋਨਾ ਮਿਲ ਸਕਦਾ ਹੈ। ਬਿਲਕੁਲ ਠੀਕ ਹੈ, ਵਿਗਿਆਨੀਆਂ ਨੇ ਕਿਹਾ ਕਿ ਹਰ ਇੱਕ ਵਿਅਕਤੀ ਨੂੰ ਇੱਕ ਕੁਇੰਟਲ ਸੋਨਾ ਮਿਲ ਸਕਦਾ ਹੈ ਜੇਕਰ ਅਸੀਂ ਉਸ ਸੋਨੇ ਦੀ ਖਾਨ ਤੱਕ ਪਹੁੰਚਣ ਵਿੱਚ ਸਫਲ ਹੋ ਗਏ ਤਾਂ। ਅਨੋਖੇ ਪ੍ਰਯੋਗ ਨੇ ਵਿਗਿਆਨੀਆਂ ਵਿੱਚ ਉਮੀਦ ਜਗਾਈ ਹੈ ਕਿ ਇਸ ਨਾਲ ਸਾਰੀ ਗਰੀਬੀ ਖਤਮ ਹੋਵੇਗੀ, ਹਰ ਵਿਅਕਤੀ ਅਮੀਰ ਬਣ ਜਾਵੇਗਾ, ਜੋ ਅੱਜ ਸਾਡੇ ਪੂਰੀ ਦੁਨੀਆ ਦੀ ਆਬਾਦੀ ਹੈ।
ਸੋਨੇ ਨੂੰ ਅਮੀਰਾਂ ਦੀ ਧਾਤ ਕਿਹਾ ਜਾਂਦਾ ਹੈ। ਅੱਜ ਦੁਨੀਆ ਵਿੱਚ ਬਹੁਤ ਘੱਟ ਮਾਤਰਾ ਵਿੱਚ ਜਿਹੜਾ ਸੋਨਾ, ਬਹੁਤ ਸਾਰੇ ਦੇਸ਼ਾਂ ਵਿੱਚ ਸੋਨੇ ਦੀ ਧਾਤ ਨਹੀਂ ਹੁੰਦੀ, ਪਰ ਹੁਣ ਵਿਗਿਆਨੀਆਂ ਦਾ ਦਾਅਵਾ ਹੈ ਕਿ ਧਰਤੀ ਦੀ ਡੂੰਘਾਈ ਦੇ ਵਿੱਚ ਜਿਹੜਾ ਸੋਨਾ ਲੁਕਿਆ ਹੋਇਆ, ਜਿਸ ਦੀ ਅਸੀਂ ਪਹਿਚਾਣ ਕੀਤੀ ਹੈ, ਉਹ ਤਕਨੀਕ ਵਿਕਸਿਤ ਕੀਤੀ ਜਾ ਰਹੀ ਹੈ ਕਿ ਇਹ ਇੰਨਾ ਜਿਹੜਾ ਕਿ ਸੋਨਾ ਕਿ ਦੁਨੀਆ ਦਾ ਹਰ ਵਿਅਕਤੀ ਜੇ ਅਮੀਰ ਬਣ ਜਾਵੇ। ਇਸ ਦੀ ਤਕ- ਤਕਨੀਕ ਨਾਲ ਜੋ ਉਸ ਡੂੰਘਾਈ ਤੱਕ ਪਹੁੰਚਿਆ ਜਾਵੇ, ਜੋ ਕਿ ਸੋਨੇ ਦੀ ਸਤ੍ਹਾ ਨੂੰ ਪੁੱਟਿਆ ਜਾਵੇ। ਸੋ ਲੋਕ ਸੋਚਦੇ ਹਨ ਕਿ ਜੇਕਰ ਧਰਤੀ ਅੰਦਰ ਇੰਨਾ ਸੋਨਾ ਹੈ ਤਾਂ ਸਰਕਾਰਾਂ ਇਸ ਨੂੰ ਬਾਹਰ ਕਿਉਂ ਨਹੀਂ ਕੱਢ ਦਿੰਦੀਆਂ? ਇਹ ਇਹੀ ਇੱਕ ਕਾਰਨ ਬਣਿਆ ਰਿਹਾ, ਉਹਨਾਂ ਦੇ ਕੋਲ ਅਜਿਹੀਆਂ ਤਕਨੀਕਾਂ ਨਹੀਂ ਅਜੇ ਤੱਕ ਬਣੀਆਂ। ਵਿਗਿਆਨੀਆਂ ਨੇ ਦੱਸਿਆ, ਜੇਕਰ ਸਰਕਾਰਾਂ ਦੇ ਕੋਲ ਅਜਿਹੀਆਂ ਤਕਨੀਕਾਂ ਆ ਜਾਂਦੀਆਂ ਤਾਂ ਸਰਕਾਰਾਂ ਨੇ ਉਹ ਸੋਨਾ ਕੱਢ ਲੈਣਾ ਸੀ। ਜਿਵੇਂ ਅਸੀਂ ਧਰਤੀ ਥੱਲੋਂ ਪਾਣੀ ਕੱਢ ਰਹੇ ਹਾਂ, ਧਰਤੀ ਦੇ ਥੱਲੋਂ ਅਸੀਂ ਆਪਣਾ ਜਿਹੜਾ ਕਿ ਬਾਲਣ ਕੱਢ ਰਹੇ ਹਾਂ, ਇਸ ਤਰ੍ਹਾਂ ਅਸੀਂ ਸੋਨਾ ਵੀ ਕੱਢ ਲੈਣਾ ਸੀ। ਹੋਰ ਵੱਖ-ਵੱਖ ਧਾਤਾਂ ਕੱਢ ਰਹੇ ਹਾਂ, ਪਰ ਸੋਨਾ ਕਿੱਥੇ ਛੁਪਿਆ ਹੋਇਆ ਹੈ, ਕਿੰਨੀ ਡੂੰਘਾਈ ਤੇ, ਇਸ ਬਾਰੇ ਅੱਜ ਵਿਗਿਆਨੀਆਂ ਨੇ ਜਿਹੜਾ ਕਿ ਪੂਰਾ ਜਾਣਕਾਰੀ ਦਿੱਤੀ ਹੈ। ਅਸਲੀਅਤ ਇਹ ਹੈ ਕਿ ਧਰਤੀ ਦੀ ਡੂੰਘਾਈ ਵਿੱਚ ਇੱਕ ਜਾਂ ਦੋ ਨਹੀਂ ਸਗੋਂ ਅਰਬਾਂ ਟਨ ਸੋਨਾ ਪਿਆ ਹੈ। ਅਜਿਹੇ 'ਚੋਂ ਸਵਾਲ ਇਹ ਉੱਠਦਾ ਹੈ ਕਿ ਇੰਨਾ ਸੋਨਾ ਮਹਿੰਗਾ ਹੋਣ ਦੇ ਬਾਵਜੂਦ ਵੀ ਸਰਕਾਰ ਇਸ ਨੂੰ ਕਿਉਂ ਨਹੀਂ ਕੱਢਣ ਦਾ ਉਪਰਾਲਾ ਕਰ ਰਹੀ? ਇਹ ਸੋਨਾ ਹੈ ਕਿੱਥੇ? ਇਹ ਸੋਨਾ ਧਰਤੀ ਦੀ ਸਤ੍ਹਾ ਦੇ ਉੱਪਰਲੀ ਪਰਤ, ਜਿੱਥੇ ਕੋਰ ਦੇ ਵਿਚਕਾਰ ਦੱਬਿਆ ਹੋਇਆ। ਧਰਤੀ ਦੀ ਉੱਪਰਲੀ ਪਰਤ ਅੱਠ ਤੋਂ ਪੰਦਰਾਂ ਕਿਲੋਮੀਟਰ ਦੀ ਡੂੰਘਾਈ ਵਿੱਚ ਹੈ। ਹੁਣ ਤੱਕ ਵਿਗਿਆਨੀ ਵੱਧ ਤੋਂ ਵੱਧ ਬਾਰਾਂ ਕਿਲੋਮੀਟਰ ਦੀ ਡੂੰਘਾਈ ਤੱਕ ਹੀ ਜੋ ਥੱਲੇ ਜਾ ਸਕੇ ਨੇ। ਉਸ ਤੋਂ ਅੱਗੇ ਜਿਹੜੀ ਡੂੰਘਾਈ ਸੋਨੇ ਦੀ ਖਾਣ ਹੈ, ਜਿੱਥੇ ਸਿਰਫ ਪੰਜ ਕਿਲੋਮੀਟਰ ਉਸ ਤੋਂ ਅੱਗੇ ਹੋਰ ਡੂੰਘਾਈ ਹੈ, ਪਰ ਵਿਗਿਆਨੀ ਉਸ ਤੱਕ ਪਹੁੰਚਣ ਵਿੱਚ ਅਸਫਲ ਰਹੇ ਨੇ। ਸੋ ਤਕਨੀਕੀ ਮਾਹਿਰਾਂ ਦੇ ਅਨੁਸਾਰ ਇਹੀ ਕਿਹਾ ਜਾ ਰਿਹਾ ਕਿ ਹੁਣ ਉਹ ਪੰਜ ਕਿਲੋਮੀਟਰ ਹੋਰ ਥੱਲੇ ਡੂੰਘਾਈ ਕਰਨਗੇ, ਜੋ ਕਿ ਜਦੋਂ ਧਰਤੀ ਬਣੀ ਸੀ ਉਸ ਸਮੇਂ ਇਹ ਸੂਰਜ ਤੋਂ ਵੱਖ ਹੋਏ ਵੱਖ-ਵੱਖ ਗ੍ਰਹਿ, ਇਹ ਸੋਨੇ ਦਾ ਇੱਕ ਬਹੁਤ ਵੱਡੀ ਖਾਣ ਇਸ ਧਰਤੀ ਦੇ ਥੱਲੇ ਜਿਹੜੀ ਦਬ ਗਈ। ਸੋ ਵਿਗਿਆਨੀਆਂ ਨੇ ਹੁਣ ਅਜਿਹਾ ਤਰੀਕਾ ਲੱਭ ਰਿਹਾ ਜਿਸ ਨਾਲ ਕਈ ਕਿਲੋਮੀਟਰ ਹੇਠਾਂ ਮੌਜੂਦ ਸੋਨਾ ਕੱਢਿਆ ਜਾਵੇਗਾ। ਧਰਤੀ ਦੀ ਡੂੰਘਾਈ ਬਹੁਤ ਜ਼ਿਆਦਾ ਤਾਪਮਾਨ ਅਤੇ ਦਬਾਅ ਹੁੰਦਾ ਹੈ। ਇਸ ਡੂੰਘਾਈ ਦੇ ਅੰਦਰ ਸੋਨੇ ਦੇ ਕਣਾਂ ਨੂੰ ਸਤ੍ਹਾ ਤੇ ਲਿਆਉਣ ਲਈ ਵਿਗਿਆਨੀ ਸਦੀਆਂ ਤੋਂ ਕੰਮ ਕਰ ਰਹੇ ਹਨ। ਇੱਕ ਵੱਡੀ ਸਮੱਸਿਆ ਇਹ ਵੀ ਸੀ ਕਿ ਸੋਨਾ ਆਮ ਹਾਲਾਤਾਂ ਵਿੱਚ ਪ੍ਰਤੀਕਿਰਿਆ ਨਹੀਂ ਕਰਦਾ, ਉੱਥੇ ਇਹ ਵੀ ਜਵਾਲਾਮੁਖੀ ਵਿੱਚ ਅਤੇ ਧਰਤੀ ਨੂੰ ਡੂੰਘਾਈ ਵਿੱਚ ਪ੍ਰਤੀਕਿਰਿਆ ਕਰਦਾ ਹੈ, ਅਣੂ ਦੇ ਰੂਪ ਵਿੱਚ ਆਉਂਦਾ ਹੈ। ਭਾਵ ਹੇਠਾਂ ਡੂੰਘਾਈ ਵਿੱਚ ਸੋਨਾ ਵੱਖਰੇ ਤੌਰ ਤੇ ਨਹੀਂ ਬਲਕਿ ਸਿਰਫ ਅਣੂ ਦੇ ਹਿੱਸੇ ਵਜੋਂ ਹੀ ਪਾਇਆ ਜਾ ਸਕਦਾ ਹੈ। ਸੋ ਜੋ ਵੱਖ-ਵੱਖ ਵਿਗਿਆਨੀਆਂ ਦਾ ਮੰਨਣਾ ਹੈ ਕਿ ਜੇਕਰ ਧਰਤੀ ਦੀ ਸਤ੍ਹਾ ਦੇ ਹੇਠਾਂ ਪੰਜਾਹ ਤੋਂ ਅੱਸੀ ਕਿਲੋਮੀਟਰ ਦੀ ਡੂੰਘਾਈ ਤੇ ਚਲਾ ਜਾਵੇ ਤਾਂ ਸੋਨਾ ਜਿਹੜਾ ਕਿ ਉਹ ਸਲਫਰ ਵਰਗੇ ਧਾਤੂ ਪਦਾਰਥਾਂ ਨਾਲ ਪ੍ਰਤੀਕਿਰਿਆ ਕਰ ਸਕਦਾ ਹੈ ਤੇ ਅਜਿਹੇ ਅਣੂਆਂ ਵਿੱਚ ਬਦਲ ਜਾਵੇਗਾ ਕਿ ਆਸਾਨੀ ਨਾਲ ਉਹ ਆਪਣੀ ਜਗ੍ਹਾ ਬਦਲ ਵੀ ਸਕਦਾ ਹੈ। ਸੋ ਸਲਫਰ ਨਾਲ ਕਿਰਿਆ ਕਰਨ ਤੋਂ ਬਾਅਦ ਸੋਨੇ ਦੇ ਅਣੂ ਆਸਾਨੀ ਨਾਲ ਧਰਤੀ ਦੇ ਅੰਦਰੋਂ ਨਿਕਲ ਕੇ ਬਾਹਰ ਆ ਜਾਣਗੇ ਉੱਪਰਲੀ ਸਤ੍ਹਾ ਤੇ। ਇਸ ਗੱਲ ਦੀ ਪੁਸ਼ਟੀ ਉਸਦੇ ਪ੍ਰਯੋਗਾਂ ਵਿੱਚ ਵੀ ਹੋਈ ਹੈ, ਜੋ ਕਿ ਲੈਬਾਂ ਦੇ ਵਿੱਚ ਪ੍ਰਯੋਗ ਕੀਤੇ ਗਏ ਨੇ ਆਧਾਰ, ਜੋ ਕਿ ਇਹਨਾਂ ਵਿਗਿਆਨੀਆਂ ਦੀ ਉਮੀਦ ਹੈ ਕਿ ਅਜੇ ਦਿਨ ਉਹ ਆਵੇਗਾ ਜਦੋਂ ਧਰਤੀ ਦੀ ਡੂੰਘਾਈ ਤੋਂ ਛੁਪਿਆ ਹੋਇਆ ਸੋਨਾ ਇਸ ਵਿਧੀ ਰਾਹੀਂ ਅਸੀਂ ਸਾਰਾ ਬਾਹਰ ਕੱਢਾਂਗੇ। ਸੋ ਇਹ ਪ੍ਰਯੋਗ ਸਫਲ ਹੋਵੇਗਾ। ਜੋ ਵਿਗਿਆਨੀਆਂ ਨੇ ਕਿਹਾ ਕਿ ਅਸੀਂ ਇਸ ਨੂੰ ਜਿਹੜਾ ਕਿ ਤਕਨੀਕੀ ਮਾਹਿਰਾਂ ਦੇ ਅਨੁਸਾਰ ਸੋਚ ਰਹੇ ਹਾਂ ਕਿ ਕਦੋਂ ਤੱਕ ਇਸ ਸੋਨੇ ਨੂੰ ਅਸੀਂ ਧਰਤੀ ਦੇ ਥੱਲੇ ਪਹੁੰਚ ਸਕਦੇ ਹਾਂ ਔਰ ਸੋਨਾ ਬਾਹਰ ਕੱਢਿਆ ਜਾ ਸਕੇ।